ਸਾਰਿਆਂ ਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਕਾਰ ਦੀ ਸਰਵਿਸ ਕਰਨੀ ਆ ਤੇ ਹੁਣ ਤੁਹਾਨੂੰ ਦੱਸਦਾ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਸਰਵਿਸ ਹੁੰਦੀ ਆ। ਤੇ ਪਹਿਲਾਂ ਆਪਾਂ ਥੋੜਾ ਜੈਕ ਲਾਉਣਾ ਥੱਲੇ ਜੀ, ਇਹ ਸੇਫਟੀ ਪਹਿਲਾਂ ਜੀ। ਆਪਾਂ ਜੈਕ ਲਾ ਲਈਏ ਤੇ ਗੱਡੀ ਉੱਪਰ ਚੱਕਾਂਗੇ, ਤੁਹਾਨੂੰ ਮੈਂ ਦਿਖਾਉਂਦਾ ਜੀ। ਇੱਥੇ ਜੈਕ ਲੱਗੂਗਾ ਜੀ ਤੇ ਇਹ ਬਸ ਪੰਪ ਮਾਰਨੇ ਹੁੰਦੇ ਆ। ਆਹ ਲੱਗ ਗਈ, ਆਹ ਬਸ ਗੱਡੀ ਐਂ ਚੱਕ ਦੇਣੀ ਹੈ ਜੀ ਆਪਾਂ। ਉਸ ਤੋਂ ਬਾਅਦ ਆਪਾਂ ਘੋੜੀ ਜ਼ਰੂਰ ਲਾਉਣੀ ਥੱਲੇ, ਇਹ ਸਪੋਰਟ ਲਈ ਆ, ਸਪੋਰਟ ਪਹਿਲਾਂ ਆ। ਆਹ ਦੇਖੋ ਚੱਕੀ ਗਈ ਗੱਡੀ ਬਈ, ਆਹ ਦੇਖੋ ਆਹ ਚੱਕ ਹੋ ਗਈ ਗੱਡੀ। ਫਿਰ ਆਹ ਆਪਾਂ ਸਪੋਰਟ ਲਾਉਣੀ ਥੱਲੇ ਘੋੜੀ, ਇਹਨੂੰ ਕਹਿੰਦੇ ਘੋੜੀ। ਆਹ ਲੋਕ ਜ਼ਰੂਰ ਲਾਉਣਾ ਆ। ਥੋੜੀ ਜਿਹੀ ਹੋਰ ਚੱਕਦੀ ਉੱਪਰ। ਆਹ ਲੱਗ ਗਈ ਆਪਣੀ ਘੋੜੀ ਤੇ ਮਾੜੀ ਜਿਹੀ ਨੂੰ ਕੱਢ ਲੈਣੀ ਆ। ਖੋਲ੍ਹਣਾ ਆ, ਆਹ ਖੋਲ੍ਹ ਲਿਆ ਢੱਕਣ ਜੀ। ਆਹ ਇੰਜਨ ਤੇ ਆਹ ਕੱਪੜਾ ਥੋੜਾ ਜਿਹਾ ਨਾ ਆਪਾਂ ਥੱਲੇ ਵਿਛਾਵਾਂਗੇ, ਇਹਦੇ ਥੱਲੇ ਮੈਂ ਇੱਥੇ ਵੜੂੰਗਾ। ਤੇ ਤੇ ਇੱਕ ਆਪਾਂ ਨੂੰ ਆਹ ਚਾਹੀਦਾ ਜਿਹਦੇ 'ਚ ਆਪਾਂ ਤੇਲ ਕੱਢਣਾ ਆ, ਤੇ ਇੱਕ ਚਾਹੀਦੀ ਆ ਮੈਨੂੰ ਚਾਬੀ, ਆਹ ਹੈਗੀ ਚਾਬੀ। ਬਸ ਮੈਂ ਤੇਲ ਕੱਢਦਾ, ਬਸ ਦੋ ਕੁ ਮਿੰਟ ਦਾ ਕੰਮ ਆ, ਕੁਛ ਔਖਾ ਨਹੀਂ ਹੈਗਾ ਜੀ। ਏਅਰ ਫਿਲਟਰ ਖੋਲ੍ਹਣਾ ਆ, ਇਹ ਏਅਰ ਫਿਲਟਰ ਹੁੰਦਾ ਜੀ, ਆਹ ਦੇਖੋ ਏਅਰ ਫਿਲਟਰ, ਤੇ ਆਹ ਕੱਢ ਲੈਣਾ ਏਅਰ ਫਿਲਟਰ, ਆਹ ਨਿਕਲ ਗਿਆ ਆਪਣਾ ਏਅਰ ਫਿਲਟਰ ਜੀ। ਬਸ ਇਹਨੂੰ ਥੋੜਾ ਸਾਫ਼ ਕਰ ਲੈਣਾ, ਮੈਂ ਬਾਹਰੋਂ ਝਾੜ ਕੇ ਆਉਂਦਾ, ਸਾਫ਼ ਕਰਦਾ। ਫਿਲਟਰ ਆ ਇਹ, ਮੈਂ ਬਾਹਰੋਂ ਝਾੜ ਕੇ ਆਇਆ, ਹਜੇ ਠੀਕ ਆ, ਹਜੇ ਗੰਦਾ ਨਹੀਂ ਹੋਇਆ, ਇਹਨੂੰ ਬਦਲਣ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹ ਥੋੜਾ ਜਿਹਾ ਗੰਦਾ ਆ ਤੇ ਇਹਨੂੰ ਮੈਂ ਸਾਫ਼ ਕਰਦਾ ਆ। ਇਹ ਮੈਨੂੰ ਚਾਹੀਦਾ ਵੈਕਿਊਮ ਕਲੀਨਰ ਦੀ ਲੋੜ ਆ, ਮੈਂ ਤੁਹਾਨੂੰ ਦੱਸਦਾ ਜੀ। ਤੁਸੀਂ ਬੁਲਾ ਲਓ। ਆਹ ਵੈਕਿਊਮ ਕਲੀਨਰ ਮੈਨੂੰ ਚਾਹੀਦਾ ਸਾਫ਼ ਕਰਨ ਦੇ ਲਈ। ਆਹ ਵੈਕਿਊਮ ਕਲੀਨਰ ਨਾਲ ਅੰਦਰੋਂ, ਕਿਉਂਕਿ ਅੰਦਰੋਂ ਖਿੱਚ ਨਹੀਂ ਹੁੰਦਾ, ਫਿਰ ਸੌਖਾ ਫਿਰ ਸਾਫ਼ ਹੋ ਜਾਂਦਾ ਹੈ। ਦੇਖੋ ਜੀ, ਆਹ ਸਾਫ਼ ਹੋ ਗਿਆ। ਤੇ ਇੱਕ ਆਪਾਂ ਆਹ ਕੱਪੜੇ ਜਿਹੇ ਨਾਲ ਨਾ ਅੰਦਰੋਂ ਥੋੜ੍ਹਾ ਜਿਹਾ ਮਾਰ ਲੈਣਾ ਆ, ਗਰਦਾ ਜਿਹਾ ਹੁੰਦਾ ਆ। ਬਸ ਆਹ ਸਾਫ਼ ਹੋ ਗਿਆ ਜੀ, ਆਹ ਲਗਭਗ ਸਾਫ਼ ਆ। ਆਹ ਫਿੱਟ ਕਰ ਦੇਣਾ ਦੁਬਾਰਾ ਆਪਾਂ। ਇਹ ਹੈਗਾ ਏਅਰ ਫਿਲਟਰ। ਤੇ ਬਸ ਆਹ ਜਿਹੜੇ ਕਲੰਪ ਹੈਗੇ ਨੇ, ਆਹ ਲੱਗੇ ਇੱਕ ਇੱਧਰੋਂ ਕਲੰਪ ਆ। ਲਓ ਜੀ, ਹੋ ਗਿਆ ਕੰਮ। ਮੈਂ ਹੁਣ ਦੁਬਾਰਾ ਤੁਹਾਨੂੰ ਅੱਗੇ ਦਿਖਾਉਣਾ ਜਦੋਂ ਆਪਾਂ ਇੰਜਨ ਆਇਲ ਪਾਉਣਾ ਇਹ 'ਚ। ਉਹ ਆਇਲ ਫਿਲਟਰ ਮੈਂ ਕੱਢ ਲਿਆ, ਖੋਲ੍ਹ ਲਿਆਂਦਾ। ਇਹ ਬੜਾ ਗੰਦਾ ਹੋਇਆ ਹੋਇਆ ਜੀ, ਇਹਨੂੰ ਸੁੱਟਣਾ ਹੈ, ਹੁਣ ਕੱਢਣਾ ਹੈ। ਤੇ ਆਹ ਨਵਾਂ ਆਇਲ ਫਿਲਟਰ ਪਿਆ ਜੀ, ਆਹ ਨਵਾਂ ਮੇਰੇ ਕੋਲ ਪਿਆ, ਆਹ ਨਵਾਂ ਆ ਜੀ। ਤੇ ਆਹ ਗੰਦਾ, ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ, ਆਹ ਗੰਦਾ ਆਇਲ ਫਿਲਟਰ ਹੈ ਜੀ। ਇਹਨੂੰ ਮੈਂ ਸੁੱਟ ਕੇ ਆਇਆ ਬਾਹਰ ਬਿਨ ਚ ਜੀ, ਬਾਹਰ ਸੁੱਟਣ ਚੱਲੇ ਆ। ਇਹ ਸਾਫ਼ ਕਰੀਦਾ ਹੁੰਦਾ। ਇਹ ਇਹ ਕੈਪ ਹੁੰਦਾ ਜੀ ਆਇਲ ਫਿਲਟਰ ਦਾ। ਇਹਦੇ ਵਿੱਚ ਆਪਾਂ ਆਹ ਪਾਉਣਾ ਆ ਫਿਲਟਰ, ਆਹ ਫਿਲਟਰ ਇਹਦੇ ਵਿੱਚ ਆਹ ਪਾਉਣਾ ਆ ਤੇ ਇਹਦੇ ਵਿੱਚ ਉੱਪਰ ਪਾ ਦੇਣਾ ਬਸ ਜੀ। ਫਿਰ ਆ ਜਿਹੜਾ ਕੈਪ ਆ, ਬਸ ਆਪਾਂ ਥੱਲੇ ਇੰਜਨ 'ਚ ਕੱਸ ਦੇਣੇ ਆ ਜੀ। ਇਹ ਆਇਲ ਫਿਲਟਰ ਦਾ ਕੰਮ ਕਰਦੇ ਆ ਜੀ ਇਹ। ਤੇ ਇੱਕ ਸੀਲ ਹੁੰਦੀ ਆ ਜੀ ਇੱਥੇ, ਸੀਲ ਆਪਾਂ ਹਮੇਸ਼ਾ ਬਦਲਣੀ ਹੁੰਦੀ ਕਿਉਂਕਿ ਇਹ ਨਾ ਸੀਲ ਫਿਰ ਲੀਕ ਕਰ ਦਿੰਦੀ ਆ। ਆਹ ਸੀਲ ਹੁੰਦੀ ਆ, ਆਹ ਸੀਲ ਆ ਜੀ। ਤੇ ਆਪਣੇ ਕੋਲ ਨਵੀਂ ਸੀਲ ਆ ਪਈ ਆ, ਆਹ ਦੇਖੋ, ਆਹ ਨਵੀਂ ਸੀਲ ਇੱਥੇ ਚੜਾ ਦੇਣੀ ਆ ਸਾਈਡ ਤੇ ਤਾਂ ਕਿ ਆਪਣਾ ਤੇਲ ਨਿਕਲੇ ਜੀ। ਇਹ ਚੜਾਉਣੀ ਜ਼ਰੂਰ ਹੈ, ਭੁੱਲਿਓ ਨਾ ਇਹ, ਨਹੀਂ ਤਾਂ ਨਾ ਤੇਲ ਨਿਕਲ ਜਾਂਦਾ ਜੀ ਫਿਲਟਰ ਵਿੱਚੋਂ, ਫਿਰ ਟਾਈਟ ਨਹੀਂ ਹੁੰਦਾ। ਆਹ ਬਸ ਸੀਲ ਨਵੀਂ ਚੜ੍ਹ ਗਈ। ਬਸ ਥੋੜ੍ਹਾ ਇਹਨੂੰ ਸਾਫ਼ ਕਰ ਲੈਣਾ ਆ, ਬਸ ਦੁਬਾਰਾ ਇਹਨੂੰ ਉੱਥੇ ਫਿੱਟ ਕਰ ਦੇਣਾ ਹੈ ਜੀ ਇੰਜਨ ਦੇ ਵਿੱਚ। ਇਹ ਆਇਲ ਫਿਲਟਰ ਹੈ ਜੀ। ਬਸ ਹੋ ਗਿਆ। ਹੁਣ ਇਹਨੂੰ ਮੈਂ ਕੱਸਦਾ ਜੀ ਜਾ ਕੇ ਥੱਲੇ। ਬਸ ਹੋ ਗਿਆ ਜੀ, ਕਰ ਦੋ, ਹੋ ਗਿਆ। ਓਹ, ਇਹ ਕੰਮ ਹੋ ਗਿਆ ਸਾਰਾ, ਇਹ ਸਾਰਾ ਕੰਮ ਹੋ ਗਿਆ ਜੀ। ਆਹ ਤੇਲ ਨਿਕਲਿਆ ਗੰਦਾ। ਤੇ ਹੁਣ ਇਹ ਤੋਂ ਬਾਅਦ ਆਪਾਂ ਤੇਲ ਪਾਉਣਾ ਇੰਜਨ ਦਾ ਜੀ। ਪਰ ਇੰਜਨ ਤੇਲ ਪਾਉਣ ਲਈ ਨਾ ਆਪਾਂ ਜੈਕ ਥੱਲੋਂ ਕੱਢ ਦਈਏ ਜੀ। ਆ ਜਾਓ, ਮੈਂ ਤੁਹਾਨੂੰ ਜੈਕ ਦਿਖਾਵਾਂ। ਇਹ ਜੈਕ ਕੱਢਣਾ ਹੈ। ਔਰ ਜਿਹੜਾ ਆਪਾਂ ਜੈਕ ਲਾਇਆ ਸੀਗਾ ਨਾ ਜੀ, ਪਹਿਲਾਂ ਥੋੜ੍ਹਾ ਜਿਹਾ ਉੱਚਾ ਕਰ ਦਈਏ। ਉੱਚਾ ਕਰਕੇ ਆਹ ਆ ਗਈ ਟਰਾਲੀ ਆਪਣੀ ਬਾਹਰ। ਹੁਣ ਇੱਕਦਮ ਇਹ ਗੱਡੀ ਥੱਲੇ ਗਿਰ ਜਾਂਦੀ ਹੈ। ਬਸ ਧਿਆਨ ਨਾਲ ਤੁਸੀਂ ਨਾ ਇਹ ਥੋੜੀ ਇੱਥੋਂ ਹਵਾ ਕੱਢਣੀ ਹੁੰਦੀ ਹੈ ਜੈਕ ਦੀ। ਇਹ ਤੇ ਆਪਣਾ ਕੰਮ ਸਾਰਾ ਹੋ ਗਿਆ, ਬਸ ਹੁਣ ਇੰਜਨ ਆਇਲ ਪਾਉਣਾ ਹੈ ਇਹਦੇ ਵਿੱਚ ਹੀ। ਅਸੀਂ ਨਾ ਹੁਣ ਮੈਂ ਨਾ ਇੰਜਨ ਆਇਲ ਪਾਉਣਾ ਆ, ਤੇ ਇੰਜਨ ਆਇਲ ਪਾਉਣ ਲਈ ਨਾ ਕੀਪ ਨਹੀਂ ਲੱਭੀ ਹੈਗੀ ਮੈਨੂੰ, ਤੇ ਕੀਪ ਲੱਭਣੀ ਫਿਰ ਮੈਂ ਦੁੱਧ ਦੀ ਬੋਤਲ ਹੀ ਕੱਟ ਲਈ ਆ ਜੀ। ਬਸ ਆਹ ਦੁੱਧ ਦੀ ਬੋਤਲ ਲਾ ਕੇ ਨਾ ਆਪਾਂ ਇੰਜਨ ਆਇਲ ਪਾਉਣਾ ਇਹ ਵਿੱਚ। ਇਹਦੇ ਵਿੱਚ ਸਾਢੇ ਕੁ ਚਾਰ ਲੀਟਰ ਤੇਲ ਪੈਂਦਾ ਹੈ ਜੀ। ਇਹ ਫੋਰ ਸਿਲੰਡਰ ਹੈਗੀ ਆ। ਬਸ ਸਾਢੇ ਕੁ ਚਾਰ ਲੀਟਰ ਪਾ ਦਿਓ, ਬਹੁਤ ਆ। ਤੇ ਦਸ ਹਜ਼ਾਰ ਬਾਅਦ ਗੱਡੀ ਸਰਵਿਸ ਕਰ ਦਿਓ ਜੀ। ਆ ਕੀਪ ਬਣਾਈ, ਕੀਪ ਮੈਨੂੰ ਲੱਭੀ ਨਹੀਂ ਹੈਗੀ, ਫਿਰ ਮੈਂ ਦੁੱਧ ਵਾਲੀ ਪੀਪੀ ਕੱਟ ਲਈ ਹੈ ਜੀ। ਮੈਂ ਕੀਪ ਦਾ ਕੰਮ ਕਰਦੀ ਹੈ ਜੀ। ਬਸ ਹੋ ਗਿਆ ਜੀ, ਪੈ ਗਿਆ ਜੀ। ਹੋ ਗਿਆ ਜੀ। ਤੇ ਬਸ ਉਹਦਾ ਇੰਜਨ ਦਾ ਢੱਕਣ ਆ ਤੇ ਕੱਸ ਦੋ ਜੀ। ਤੇ ਬਸ ਇਹ ਹੋ ਗਈ ਸਰਵਿਸ। ਬਾਅਦ ਵਿੱਚ ਉਸ ਤੋਂ ਬਾਅਦ ਥੋੜੀ ਜਿਹੀ ਗੱਡੀ ਸਟਾਰਟ ਕਰ ਦੋ, ਥੋੜੇ ਜਿਹਾ ਤੇਲ ਜਿਹਾ ਚੜ ਜਾਵੇ, ਉਸ ਤੋਂ ਬਾਅਦ ਕੰਮ ਡਨ ਹੈ ਜੀ। ਬਸ ਇੱਕ ਮਿੰਟ, ਇੱਕ ਵਾਰੀ ਹੋਰ ਤੁਹਾਨੂੰ ਮੈਂ ਚੈੱਕ ਕਰਨਾ ਮੈਂ ਵੀ ਉਹ ਆਇਲ ਕਿੱਦਾਂ ਠੀਕ ਆ, ਪੂਰਾ ਹੋ ਗਿਆ ਹੋਇਆ। ਆਹ ਚੈੱਕ ਕਰਨਾ ਹੁੰਦਾ ਜੀ। ਇਹਦੇ ਵਿੱਚ ਨਾ ਇਹ ਡੰਡਾ ਹੁੰਦਾ, ਇਹ ਇੰਜਨ ਗੇਜ ਆ, ਇਹ ਤੇਲ ਦੱਸਦੀ ਆ। ਇੱਥੇ ਦੋ ਬਿੰਦੀਆਂ ਹੁੰਦੀਆਂ ਨੇ, ਇਹ ਬਿੰਦੀਆਂ ਦੇ ਵਿਚਾਲੇ ਤੇਲ ਆਉਣਾ ਚਾਹੀਦਾ, ਇਹਦੇ ਵਿਚਾਲੇ ਜੀ। ਮੈਂ ਤੁਹਾਨੂੰ ਚੈੱਕ ਕਰਦਾ, ਆਹ ਦੇਖੋ, ਚੈੱਕ ਕੀਤਾ, ਆ ਤੇਲ ਆ ਗਿਆ, ਇੱਥੇ ਤੱਕ ਆ ਗਿਆ ਤੇਲ, ਪੂਰਾ ਹੋ ਗਿਆ ਤੇਲ ਜੀ, ਠੀਕ ਆ ਬਸ ਜੀ। ਲਓ ਜੀ, ਇਹ ਡਨ ਆ। ਹੁਣ ਇੱਕ ਵਾਰੀ ਸਟਾਰਟ ਕਰ ਲਈਏ। ਮੈਂ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ। ਪਲੀਜ਼ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼ ਮੇਰੇ ਚੈਨਲ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।